ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਂਟੀ ਵੇਖਿਓ।
ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਮੱਥੇ ਨੂੰ ਲਾਇਆ ਵਾ? ਆਹ ਦਿਖਣ ਡਿਆ ਵਾ। ਆ ਜੇ ਸੱਸ ਸ਼ੇਰ ਤੇ ਨੂੰਹ ਸਵਾ ਸ਼ੇਰ ਦੇ ਵਿੱਚ।
ਮੇਰੇ ਵੀ ਲੱਗ ਗਿਆ।
ਸਾਧ ਤੇ ਸਾਧਣੀ।
ਬਾਬਾ ਤੇ ਭਗਤਣੀ।
ਬਾਬਾ ਤੇ ਬਾਬੇ ਆਣੀ, ਭਗਤ ਤੇ ਭਗਤਣੀ। ਨਹੀਂ ਨਹੀਂ, ਭਗਤ ਨਹੀਂ ਹੋ ਸਕਦੇ ਤੁਸੀਂ ਤੇ ਸਾਧ ਵਾ। ਸਾਧ ਹੁੰਦੇ?
ਸਾਨ।
ਹੈਂ?
ਸਾਨ ਵਾਏ।
ਸਾਨ, ਸਾਨ ਤੇ ਸਾਨਣੀ। ਚਲੋ ਰਘਬੀਰ ਜੀ, ਸਤਿ ਸ੍ਰੀ ਅਕਾਲ। ਰਘਬੀਰ, ਸਤਿ ਸ੍ਰੀ ਅਕਾਲ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਸੁੱਖ।
ਆਂਟੀ, ਸਤਿ ਸ੍ਰੀ ਅਕਾਲ ਹੀ ਆ ਤੁਹਾਨੂੰ।
ਆਂਟੀ, ਫਾਂਡਾ ਕਰਾਉਣਾ ਤੇ ਬਹਿ ਥੱਲੇ।
ਬਹਿ ਜਾਨੀ ਆਂ।
ਕਹੂੰ ਮੰਨੂ ਫੇਰ ਬਾਬਿਆਂ ਨੂੰ?
ਮੰਨੂਗੀ ਕਿ ਪੱਕਾ।
ਚੱਲ ਬਹਿ ਫਿਰ। ਛੇਤੀ ਮੰਨ।
ਤੁਹਾਡਾ
ਜੇ ਅੰਕਲ ਤੇਰੇ ਮਗਰ ਪਿੱਛੇ ਘੁੰਮਣ ਲਾ ਦਈਏ, ਫੇਰ ਮੰਨੇਗੀ ਬਾਬਿਆਂ ਨੂੰ?
ਮੰਨੂਗੀ, ਜੈ ਬਾਬਿਆਂ ਦੀ।
ਜੇ ਤੇਰੀਆਂ ਨੂੰਹਾਂ ਤੇਰੇ ਅੱਗੇ ਪਿੱਛੇ ਗੋਡੇ ਘੁੱਟਣ ਲਾ ਰਹੀਆਂ, ਮੰਨੇਗੀ ਬਾਬਿਆਂ ਨੂੰ?
ਮੰਨੂਗੀ, ਮੰਨੂ, ਮੇਰੀ ਅੱਗੇ ਘੁੱਟਦੀਆਂ ਵਾ, ਚਲੋ ਉਹ ਨਹੀਂ ਟੈਨਸ਼ਨ।
ਜੇ ਤੈਨੂੰ ਅੰਕਲ ਸ਼ਾਮਾਂ ਨੂੰ ਸੂਟ ਲੈ ਕੇ ਦੇ ਦੇ, ਫੇਰ ਮੰਨੇਗੀ ਬਾਬਿਆਂ ਨੂੰ?
ਮੰਨੂਗੀ।
ਜੇ ਤੂੰ ਨੌਂ ਤੇ ਪੂਰਾ ਹੁਕਮ ਚਲਾਉਣ ਲੱਗ ਪਏ, ਫੇਰ ਮੰਨੂਗੀ ਬਾਬਿਆਂ ਨੂੰ?
ਨਹੀਂ, ਉਹ
ਕਹਿ ਹੁਣ ਮੈਂ ਤੇ ਚਲਾਉਣੀ ਆ।
ਫਿਰ ਮੰਨੇਗੀ ਬਾਬਿਆਂ ਨੂੰ?
ਕਿੱਦਾਂ?
ਕਹਿ, ਕੀ? ਕਹਿ ਮੈਂ ਤੇ ਚਲਾਉਣੀ।
ਲੱਤ ਤੋੜਦੀ, ਫਿਰ ਮੰਨੇਗੀ ਬਾਬਿਆਂ ਨੂੰ?
ਕੀ ਨਿੱਕੀ ਨੂੰਹ?
ਤੇਰੀ
ਨਿੱਕੀ ਨੂੰਹ ਤੇਰੀ ਲੱਤ ਤੋੜਦੀ, ਫਿਰ ਮੰਨੇਗੀ?
ਹਾਂ, ਮੰਨੂਗੀ, ਮੰਨੂਗੀ ਫੇਰ, ਜੈ ਬਾਬਿਆਂ ਦੀ।
ਅੱਜ ਹੀ ਤੜਾਉਣੀ।
ਫੇਰ ਕਰ ਕੋਈ ਪੁੱਠੀ ਸਿੱਧੀ ਗੱਲ। ਆਂਟੀ, ਕਰ ਕੋਈ ਗੱਲ।
ਕੀ?
ਨੌਂਹਾਂ ਦੇ ਵਰਖਲਾਫ।
ਨੌਂਹਾਂ ਮੇਰੀਆਂ ਬਹੁਤ ਚੰਗੀਆਂ।
ਜਿਹੜੀ ਅੱਗੇ ਕਰਨੀ ਹੈ।
ਹਾਂ,
ਕਿਹੜੀਆਂ?
ਜਿਹੜੀਆਂ ਅੱਗੇ ਕਰਨੀ ਆ, ਉਹ
ਰੱਬ ਨੂੰ, ਜਾ ਰੱਬ ਨੂੰ ਰਹਿਣ ਦੋ ਕਿਤੇ।
ਲਾਈਆਂ।
ਅਸੀਂ ਆਪਣੀ ਨੂੰਹ ਦੀ ਬਹੁਤ ਸਿਫਤ ਕਰਦੇ ਤੇ ਹੈ ਵੀ ਚੰਗੀਆਂ ਵਾ।
ਆਂਟੀ,
ਇਹ ਕੰਧਾਂ ਦੇ ਪਰਦੇਸ।
ਨਹੀਂ, ਨਹੀਂ।
ਇੱਥੇ ਜਿਹੜੀਆਂ ਹੁਣ ਕੀਤੀਆਂ, ਉਹ ਕਰ।
ਇੱਥੇ ਤਾਂ ਜੇ ਅਸੀਂ ਆਉਣ ਹੀ ਡਏ ਆ।
ਆਂਟੀ, ਉਹ ਕਰ।
ਉਹ ਕਰ।
ਕਿਹੜੀਆਂ?
ਚੰਗੀਆਂ ਤੇ ਦੱਸਦੀ ਨਹੀਂ ਨਾ ਆਂਟੀ।
ਹੈਂ?
ਜੇ ਮੈਂ ਦੱਸਤੀਆਂ, ਫੇਰ ਤੂੰ ਸੱਚੀ ਬਾਬਿਆਂ ਨੂੰ ਮੰਨਣਾ ਪੈਣਾ।
ਤੂੰ ਦੱਸ ਦੇ, ਮੰਨ ਲੂੰਗੀ ਮੈਂ।
ਅਸੀਂ ਕਿਉਂ ਤੇਰੇ ਘਰ ਕਲਾ ਪਾਈਏ?
ਨਹੀਂ, ਕਲਾ ਦੀ ਗੱਲ ਨਹੀਂ। ਨਹੀਂ, ਨਹੀਂ।
ਗੱਲ ਤੇ ਆ ਵਾ ਫੇਰ।
ਇਹ ਦੱਸੋ ਵੀ ਤੁਹਾਡੇ ਕੋਲ ਕਿੰਨੇ ਕੁ ਆਏ ਆ ਸਵੇਰ ਦੇ?
ਬਥੇਰੇ ਆ ਗਏ ਨਾ ਉਹਦੇ।
ਬੜੇ ਬੰਦੇ ਆ ਗਏ ਆ, ਭੁਗਤਾਉਣ ਡਏ।
ਪੁੱਛਣਾ ਪਵਾਉਣ ਵਾਲੇ।
ਨਹੀਂ, ਆਉਣਾ ਮੋਇਆ ਨਹੀਂ।
ਹਾਂ।
ਇਹ ਤੇ ਉਹ ਗੱਲ ਵੀ ਵੀਡੀਓ ਬਣ ਡਈ ਆ, ਅਸੀਂ ਕਿਹੜੀਆਂ ਸੱਚੀ ਕਰਨ ਡਏ ਇਹ ਕੰਮ।
ਆਂਟੀ, ਇਹ ਨਾ ਸੋਚ ਵੀ ਤੇਰੇ ਘਰ ਆ ਤੇ ਤਾਂ ਕਰਕੇ ਕਹਿਣ ਡਈ ਆਂਟੀ ਸੱਚੀ।
ਸਤਿ ਸ੍ਰੀ ਅਕਾਲ ਜੀ। ਆਂਟੀ ਡਰ ਗਈ, ਆਂਦੀ ਵੀਡੀਓ ਬਣ ਡਈ, ਤੇਰਾ ਤਾਂ ਸੱਚੀ ਨਾ ਕਿਤੇ ਆ ਜਾਣ।
ਸੰਗਤ ਆਉਣ ਡੈ ਪਏ।
ਸੰਗਤ ਆਉਣ ਲੱਗ ਪਏ ਤੇ ਬਾਬੇ ਹੋਣੀ ਕਿਤੇ ਵਿਆਹ ਵਹਿੰਦੇ ਹੁਣ।
ਸਹੀ ਗੱਲ, ਬਾਬੇ ਕੱਲ ਤੋਂ ਫੇਰ ਨਹੀਂ, ਬਾਬੇ ਕੱਲ ਤੋਂ ਫੇਰ ਬਿਜੀ ਜੇ, ਸਿੱਧੀ ਉਧਰ ਹੀ ਗੱਲ ਜੇ।
ਬਾਬੇ ਹੋਣੀ ਹੋਰ ਭੰਗੜਾ ਪਾਉਂਦੇ ਹੁਣ।
ਮੇਰੀ ਗੱਲ।
ਮੈਂ ਕਿਹਾ ਬਾਬੇ ਨੇ ਕੱਲ ਮਾਝੇ ਦੀ ਏ, ਮਾਝੇ ਦੀ ਏ।
ਮੋਮਬੱਤੀ।
ਹਾਂ।
ਕੱਲ ਤੋਂ ਫੇਰ
ਮਾਝੇ ਦੀ ਮੋਮਬੱਤੀ ਇਹਦੇ ਫੇਮਸ ਕਰਤਾ ਵਾ ਤੇ।
ਕੱਲ ਤੋਂ ਫੇਰ ਮਾਝੇ ਦੀ ਮੋਮਬੱਤੀ।
ਫੁੱਲ ਮਾਝੇ ਦੀ ਮੋਮਬੱਤੀ ਚੱਲਣਾ ਕੱਲ ਨੂੰ।
ਇੱਕ ਦਿਨ ਚ ਚਾਰ ਚਾਰ ਰੀਲਾਂ ਪਾਉਣੀਆਂ ਚਾਹੀਦੀਆਂ।
ਮੈਂ ਕਿਹਾ ਵੱਧ।
ਵੱਧ ਪੈਣੀ। ਹਲੇ ਤੇ 10-12 ਉਦਾਂ ਹੀ ਡਰਾਫਟ 'ਚ ਆ।
ਡਰਾਫਟ 'ਚ ਸੇ ਪਾਈਆਂ।
ਬਸ ਸੁੱਟੀ ਚਲੀ ਜਾ ਜਿਹੜੀ।
ਰਾਣੋ ਭੈਣ, ਜੇ ਤੇ ਬਾਬੇ ਚਲ ਜਾਣਗੇ ਵਿਆਹ, ਤੇ ਤੂੰ ਰਘਬੀਰ ਨੂੰ ਨਾਲ ਲੈ ਕੇ ਤੇ ਤੂੰ ਚੌਂਕੀ ਭਰੀ ਜਾਵੀਂ ਓਨਾ ਚਿਰ।
ਮੈਂ ਗੱਲ ਵੀ ਐਵੇਂ ਮੋੜ ਤੱਤੇ ਕਰਾਉਂਦੀ ਫਿਰਾਂ ਨਾ ਕਰਿਆ ਬਾਬੇ ਨੇ ਕੀ ਕੋ ਰੱਖਿਆ ਵਾ, ਨਹੀਂ?
ਨਹੀਂ, ਨਹੀਂ, ਬਾਬੇ ਨੇ
ਮਿੱਠਾ ਸੋਡਾ ਦੇ ਕੇ ਤੈਨੂੰ ਦੌੜਾਂ ਲਵਾਈਆਂ, ਜੇ ਮੇਰੀਆਂ ਕਿਸੇ ਨੂੰ ਲੱਗ ਗਈਆਂ ਤੇ ਮੈਨੂੰ ਛੱਡਣਾ ਵੀ।
ਹਲੇ ਮੰਨੀ ਨਹੀਂ ਐ ਬਾਬਿਆਂ ਨੂੰ।
ਪਰ ਇਹ ਨਹੀਂ ਮੰਨੀ ਜਾ।
ਮੈਂ ਨਹੀਂ ਮੰਨਦੀ ਇਹੋ ਜਿਹੇ ਬਾਬਿਆਂ ਨੂੰ।
ਕੋਈ ਨਹੀਂ।
ਮੰਨਣ ਲਾ ਦਾਂਗੇ ਫਿਰ ਬੀਬਾ।
ਮੰਨਣ ਲਾ ਦਾਂਗੇ, ਜਿਹੜੀਆਂ ਤੂੰ ਮਾੜੀਆਂ ਚੰਗੀਆਂ
ਨੱਚਣ ਲਾ ਦਾਂਗੇ ਬੀਬਾ, ਇੱਕ ਗਾਣਾ ਨਹੀਂ ਆਉਂਦਾ ਹੁੰਦਾ?
ਕਹਿ ਪਰ ਅਸੀਂ ਨਹੀਂ ਮੰਨਦੇ।
ਹੈ ਨੀ?
ਜਿਹੜੀਆਂ ਤੂੰ ਮਾੜੀਆਂ ਚੰਗੀਆਂ ਨੌਵਾਂ ਚ
ਜਿਹੜੀਆਂ ਮਾੜੀਆਂ ਚੰਗੀਆਂ ਨੌਵਾਂ ਦੀਆਂ ਚੁਗਲੀਆਂ ਕਰਦੀ ਹੈ ਨਾ ਇੱਥੇ ਆਣ ਆਣ ਕੇ।
ਆਹੋ।
ਤੋੜੀ ਇਹਦੀ ਲੱਤ ਵੇਖੀ ਆ, ਇਹ ਤੇ ਪੱਕਾ ਮੰਨੂ ਬਾਬਿਆਂ ਨੂੰ।
ਨਹੀਂ, ਨਹੀਂ, ਗਾਣਾ ਨਾ, ਨੱਚਣ ਲਾ ਦਾਂਗੇ ਬੀਬਾ, ਕਿੱਦਾਂ ਗਾਣਾ ਉਹ?
ਨੱਚਣ ਲਾ ਦਾਂਗੇ ਬੀਬਾ, ਮਸਤ ਬਣਾ ਦੇਣਗੇ ਬੀਬਾ।
ਉਹ ਨਹੀਂ ਗੱਲ, ਜਿਹੜੀ ਗੱਲ ਆਈ ਉਹ ਕਰ ਤੂੰ ਹੁਣ।
ਕਰੋ, ਕਰੋ, ਜਿਹੜੀ ਜੀ ਸਦਕੇ।
ਆਂਟੀ, ਜੇ ਤੇਰੇ ਘਰ ਪੁਆੜੇ ਨਾ ਪਾਏ, ਫਿਰ ਮੰਨੇਗੀ ਬਾਬਿਆਂ ਨੂੰ?
ਫੇਰ ਮੰਨੂਗੀ, ਫੇਰ ਬਾਬਿਆਂ ਨੂੰ ਛਿੱਤਰ ਫੇਰੂੰਗੀ, ਡਾਂਗ ਇੱਕ ਥੱਲੇ ਇੱਕ ਉੱਤੇ।
ਇਹ ਥੋੜੀ ਗੱਲ ਆ।
ਇਹ ਕਿਉਂ ਨਹੀਂ ਗੱਲ?
ਆਂਟੀ, ਜੇ ਤੈਨੂੰ ਹੁਣ ਆਪਾਂ ਏਅਰਪੋਰਟ ਤੇ ਨਾ ਜਾਣ ਦਈਏ, ਫੇਰ ਮੰਨੂਗੀ ਬਾਬਿਆਂ ਨੂੰ?
ਮੰਨੂਗੀ ਬਾਬਿਆਂ ਨੂੰ।
ਫੇਰ ਮੰਨੇਗੀ?
ਮੰਨੂਗੀ, ਮੰਨੂਗੀ।
ਮੰਨਣਾ ਪੈਣਾ।
ਏਅਰਪੋਰਟ
ਚੱਲ ਵਲੌਗ, ਸੁੱਖ, ਤੂੰ ਵੀ ਵਲੌਗ ਸ਼ੁਰੂ ਕਰ ਲੈ ਫਿਰ।
ਕਿਉਂ ਫਿਰ ਮੰਨਣਾ ਹੀ ਆਹੋ।
ਆਂਟੀ ਨੇ ਏਅਰਪੋਰਟ ਤੇ ਜਾਣਾ ਨਾ।
ਆਹੋ।
ਖਾਲੀ ਡੱਬੇ।
ਖਾਲੀ ਭਾ, ਕੋਈ ਨਹੀਂ ਹੈਗਾ ਇਹਨਾਂ 'ਚ।
ਖਾਲੀ।
ਨਹੀਂ, ਹਾਂ, ਜਿਹੜਾ ਫਲ ਪਿਆ ਟੋਕਰੀ 'ਚ, ਫਲ ਪਾਉਣਾ ਝੋਲੀ 'ਚ?
ਇਹ ਫਲ ਪਾਉਣਾ ਹੁਣ। ਹੁਣ ਤੁਹਾਡੀ ਵਾਰੀ ਆਂਟੀ ਫਲ ਦੀ।
ਆਂਟੀ, ਅੱਛਾ। ਫਲ ਪਾਈਏ।
ਚਲੋ ਕਰੋ ਸਟਾਰਟ ਹੁਣ ਫੇਰ ਆਂਟੀ ਕਰਦੇ ਆ।
ਚਲੋ, ਹੋ ਗਏ ਤਿਆਰ ਸਾਰੇ?
ਸਾਰੇ ਰੈਡੀ ਆ ਜੀ, ਤੁਸੀਂ ਡਿਸਟਰਬ ਇੱਧਰੋਂ ਆ ਜਾਣਾ ਕਿਸੇ ਨੇ।
ਆਹੋ, ਆਹੋ, ਇਹ ਵੀ ਸੋਹਣਾ।
ਚਲੋ ਮੈਂ ਕਹਿੰਦੀ ਕਿ ਸਟਾਰਟ, ਹਾਂ।
ਇਹ ਕਹਿੰਦੀ ਆ, ਬਾਬਾ ਜੀ, ਮੈਂ ਤੇ ਥੱਕ ਗਈ, ਹਲੇ ਤੱਕ ਕੋਈ ਸਾਮੀ ਨਹੀਂ ਆਈ।
ਮਾਂ
ਨਾ। ਉਹ ਤੇਰੇ ਵੱਲ ਵੇਖ ਕੇ ਹਾਸਾ ਨਿਕਲਿਆ ਮੇਰਾ।
ਮੇਰੇ ਨਹੀਂ, ਮੈਂ ਹੱਸੀ।
ਮੁੱਕਰੀ ਦਾ ਨਹੀਂ ਹੁੰਦਾ।
ਨਹੀਂ, ਉਦਾਂ ਮੈਂ ਹੱਸੀ ਨਹੀਂ, ਮੇਰੇ ਕੋਲ ਬੈਠਾ ਨਹੀਂ ਹੁੰਦਾ, ਮੈਂ ਉਹਨੂੰ ਆਂਦੀ ਤਾਂ ਕਰਕੇ।
ਚਲੋ।
ਫੇਰ ਕਰੋ।
ਚਲੋ।
ਦੁਬਾਰਾ ਆਈਏ?
ਹਾਂ।
ਨਹੀਂ, ਨਹੀਂ, ਬੜਾ ਇੰਨਾ।
ਨਹੀਂ, ਨਹੀਂ,
ਬਹਿ ਦੁਬਾਰਾ। ਨਹੀਂ, ਜਾ ਮੇਰੇ ਕੋਲ।
ਨਹੀਂ ਨਾ।
ਚੱਲ ਕੋਈ
ਨਹੀਂ, ਪਰ ਯਾਰ, ਸਾਬੀ ਦੇ ਸੀਨ ਨਹੀਂ ਏਦਾਂ ਵਧੀਆ ਕੀਤਾ।
ਆਂਟੀ, ਬੂਹਾ ਢੋ ਕੇ ਆਉਣਾ ਵਾ।
ਸਾਬੀ ਕਹਿੰਦਾ, ਹਾਏ ਹਾਏ ਭਗਤਨੀਏ, ਥੋੜੀ ਬਹੁਤੀ ਅਕਲ ਕਰ। ਆ ਘਿਓ ਤੇ ਤੂੰ ਵਾਧੂ ਖਾਨੀ, ਲੱਡੂ ਵਾਧੂ ਖਾਨੀ, ਤੇਰੀਆਂ ਕਹਿੰਦਾ ਲੱਤਾਂ ਥੱਕ ਗਈਆਂ। ਯਾਰ, ਸੋਹਣਾ ਸੀਨ ਕਰ, ਵਧੀਆ।
ਆਉਣ ਤੇ ਕੋਈ ਡਿਆ ਨਹੀਂ, ਮੇਰਾ ਦਿਲ ਕਹਿੰਦਾ ਤੁਹਾਡੇ ਲਾਗੇ ਮਾੜਾ ਜਿਹਾ ਲੰਮਾ ਹੀ ਨਾ ਪੈ ਜਾਵਾਂ ਇੱਥੇ।
ਉਹ ਭਗਤਣੀਏ, ਸਿੱਧੀ ਹੋ ਕੇ ਬਹਿ।
ਲੱਤਾਂ ਜਿਹੀਆਂ ਦੁਖੀ ਜਾਣ ਡਈਆਂ।
ਜਿਹੜਾ ਪ੍ਰਸ਼ਾਦ ਇੱਥੇ ਆਉਂਦਾ, ਕੋਈ ਘਿਓ ਆਉਂਦਾ, ਕੋਈ ਦੁੱਧ ਚੜ੍ਹਾ ਜਾਂਦਾ, ਸਾਰਾ ਕੁਝ ਤੇ ਤੂੰ ਖਾ ਪੀ ਜਾਂਦੀ ਆ। ਹਲੇ ਵੀ ਤੇਰੀਆਂ ਲੱਤਾਂ ਦੁਖਣ ਡਈਆਂ। ਸਿੱਧੀ ਹੋ ਕੇ ਬਹਿ ਜਾ। ਕੋਈ ਨਾ ਕੋਈ ਚੇਲੇ ਨੇ ਆਣ ਕੇ ਕੀ ਪਤਾ ਕਦੋਂ ਅਟੈਕ ਕਰ ਦੇਣਾ ਵਾ।
ਮੈਂ ਹਜੇ ਕਿਹੜਾ ਕੋਈ ਆਉਣ ਡਿਆ, ਚੱਲ ਘੜੀ ਕੁ ਅੱਖ ਲਾ ਲੈਨੀ ਆ।
ਉਹ ਬੈਠੀ ਰਹਿ ਸਿੱਧੀ ਹੋ ਕੇ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਜੈ ਬਾਬਿਆਂ ਦੀ, ਜੈ।
ਜੈ ਹੋ, ਜੈ ਹੋ, ਜੈ ਹੋ।
ਆ ਗਏ ਬੀਬਾ। ਉਹ ਕੀ ਲਿਆ ਜਾਊਗਾ? ਇਹ ਸੋਨੇ ਦੀ ਟੈਨਸ਼ਨ ਨਾ ਲੈ ਬੀਬਾ, ਇਹ ਤੇਰੀ ਅਮਾਨਤ ਆ ਸਾਡੇ ਕੋਲ।
ਹਾਏ ਬਾਬਾ ਜੀ।
ਬਸ ਬਾਬਾ ਜੀ।
ਆਹ ਵੇਖ ਲਓ, ਬਾਬੇ ਹੋ ਗਏ ਆ ਤਿਆਰ। ਬਾਕੀ ਇੱਕ ਮੈਂ ਗੱਲ ਦੱਸਾਂ?
ਹਾਂ।
ਆਂਟੀ, ਵੀਡੀਓ ਕੁੱਤੀ ਹਰਾਮਜ਼ਾਦੀ ਘੱਟ ਕਿਹਾ ਕਰ।
ਕਿਉਂ, ਕੀ ਗੱਲ? ਤੁਹਾਨੂੰ ਐਡਾ ਗੁੱਸਾ ਚੜ੍ਹਦਾ ਵਾ?
ਆਂਟੀ ਨੂੰ ਗੁੱਸਾ ਚੜ੍ਹਿਆ ਸੀ।
ਨਹੀਂ, ਮਜ਼ਾ ਹੀ ਏਦਾਂ ਆਉਂਦਾ ਜਦੋਂ ਤੁਸੀਂ ਪਖੰਡ ਕਰਦੇ, ਝੂਠੇ ਸਾਧ ਬਣੇ ਜੇ। ਤੁਹਾਨੂੰ ਹੋਰ।
ਭਰਾਵਾ, ਕੋਈ ਅਮਲੀ ਉਮਲੀ ਰਘਵੀਰ ਘਰ ਨਾ ਪੈ ਜਾਓ ਸਾਰੇ ਡੁਪਲੀਕੇਟ। ਉਹ ਨਹੀਂ ਮਿਲਣਾ ਤੁਹਾਨੂੰ।
ਐਵੇਂ ਨਾ ਆਂਟੀ ਦੇ ਪਾਸੇ ਤੋੜ ਜਾ।
ਵਿੱਚੇ ਰਾਣੋ ਦੇ ਵੀ ਲੈ ਕੇ ਆਈ ਹਾਂ ਨਾਲ, ਦੱਸ ਪਾ ਕਿੱਥੇ ਆ ਸੋਨਾ?
ਆਹ ਸਾਰੇ ਨਕਲੀ ਆ।
ਆਹ 300-400 ਦਾ ਸਮਾਨ ਲਿਆਂਦਾ ਸੀ ਸਾਰਾ।
ਆਹ ਸੁੱਖ ਨੂੰ ਵੀ ਅਸਲੀ ਲੱਗਣ ਡਿਆ ਵੀ ਵੀਰੇ।
ਸੁੱਖ ਕਿੱਥੇ ਹੁਣ? ਸਾਧਨੀ ਕਿੱਥੇ ਗਈ ਆ?
ਇਹ 300-400 ਦਾ ਨਹੀਂ।
ਨਹੀਂ, ਇੱਕ
300 ਤੇ ਕੱਲਾ, ਆਹ ਕੱਲਾ 300 ਦਾ ਵਾ।
ਆਹ ਮੰਮੀ ਨੂੰ ਮੈਂ
ਬੜੇ ਆ ਇਹ।
350 ਦਾ।
ਰੋਟੀ ਖਾਣ ਡਈ ਆ।
ਸੁੱਖ, ਇੱਧਰ ਆ ਤੇਰੇ ਪਾਸੇ।
ਕੀ ਗਿਆ ਵਾ?
150 ਦਾ, 100 100 ਦੇ ਆ।
ਹੈਗਾ 1000, 1500 ਦਾ ਸਮਾਨ, ਗੱਲ ਕਰਦੀ ਹੈ।
100 ਦਾ।
1000 ਕੁ ਦਾ ਹੈਗਾ।
ਆ 1.5 ਤੋਲੇ ਦਾ ਕੜਾ ਵਾ, 100 ਰੁਪਏ ਦਾ ਹੁੰਦਾ।
ਪਰ ਮੇਰੀ ਗੱਲ ਸੁਣੋ, ਉਦਾਂ ਲੋਕੀ ਕਰਦੇ ਵੀ ਇਦਾਂ ਹੀ ਆ ਨਾ ਬਲਜੀਤ, ਕਰਦੇ ਵੀ ਇਦਾਂ ਹੀ ਆ ਲੋਕੀ ਪਖੰਡੀ ਸਾਧੂ ਜਿਹੜੇ ਬੈਠੇ, ਇਹਨਾਂ ਵਰਗੇ, ਮਨਜੀਤ ਹੋਣਾਂ ਵਰਗੇ, ਸਾਬੀ ਹੋਣਾਂ ਵਰਗੇ, ਇਦਾਂ ਦੁਨੀਆ ਬੈਠੀ ਆ।
ਜੇ ਅਸੀਂ ਜੀ ਨੂੰ ਸੀਰੀਅਸ ਨਾਲ, ਇਹ ਇੱਕ ਤੇ ਮਨੋਰੰਜਨ ਆ।
ਆਹੋ।
ਇੱਕ ਫੇਰ ਲੋਕਾਂ ਨੇ ਕਿ ਲੋਕਾਂ ਬਾਬਿਆਂ ਦੇ ਡੇਰੇ ਤੇ ਘੱਟ ਜਾਇਆ ਕਰੋ।
ਗੁਰੂ ਘਰ ਜਾਓ ਜਿੰਨੇ ਵੀ ਜਾਣਾ ਵਾ। ਇਹ ਗੁਰੂ ਸਾਧ ਵਾਲੇ ਡੇਰਿਆਂ ਤੇ ਇਹੋ ਕੁਛ ਹੀ ਜੇ।
ਜਿਹੜੀ ਇਹਨਾਂ ਦੀ ਡਾਇਲੌਗ ਬਾਜੀ ਅੰਦਰ ਸੀ ਨਾ, ਜਿਹੜੀ ਇਹਨਾਂ ਨੇ ਕਹੀ ਕਿ 10 ਚ ਕਿਸੇ ਇੱਕ ਦੇ ਜਾਂ ਦੋਵਾਂ ਦੇ ਹੋ ਜਾਂਦਾ, ਬੱਚਾ ਹੋ ਜਾਂਦਾ, ਬੇਟਾ ਹੋ ਜਾਂਦਾ, ਤੇ ਉਹ ਮੁੜ ਕੇ ਸਾਨੂੰ ਮੰਨਣ ਡੈ ਪੈਂਦੇ, ਤੇ ਗੱਲ ਇਸ ਤਰ੍ਹਾਂ ਹੀ ਆ। ਉਹ ਕਿਤੇ ਰੱਬ ਸਬੱਬੀ ਹੋ ਜਾਂਦਾ।
ਆਹੋ, ਤੇ ਬਾਕੀ ਇਹ ਤੇਰੀ ਝੋਲੀ 'ਚ ਉਹਨੇ ਫਲ ਪਾਉਣਾ ਸੀ ਬਾਬੇ ਨੇ, ਬਾਬਾ ਤੇ ਪਹਿਲੋਂ ਹੀ ਦਵਲਿਆ ਗਿਆ ਵਾ।
ਕੀ ਆਤਾ?
ਕੀ ਆਖਣਾ ਯਾਰ, ਤੇਰੀ ਝੋਲੀ 'ਚ ਫਲ ਪਾਤਾ। ਇੱਕ ਤੈਨੂੰ ਰੱਬ ਨੇ ਪੁੱਤ ਦੇਣਾ ਵਾ ਤੇ ਇੱਕ ਤੇਰਾ ਘਰ ਸੁੱਧ ਹੋ ਜਾਣਾ ਵਾ।
ਬੜੇ ਸਵਾਦ ਹੀ ਆ।
ਸਵਾਦ ਵਾ।
ਨਾਲ ਪਾਪਾ ਰੱਖ ਕੇ ਖਾ।
ਸੁੱਖ, ਨਿਕਲਿਆ ਬਾਹਰ ਸੁੱਖ।
ਅੰਮੀ ਆ।
ਸਾਹਮਣੇ ਹੋ ਜਾਏਂਗੀ ਤੇ ਫਿਰ ਕੀ ਆ?
ਸੱਚੋਂ ਥਾਲੀ ਮਿਲਦੀ ਨਾ, ਐਡੀਆਂ ਐਡੀਆਂ ਕੌਲੀਆਂ, ਇੱਕ ਦੀ ਦਾਲ।